ਮੇਰਾ ਨਾਮ ਸੀਮਾ ਰਾਣੀ ਹੈ। ਅਸੀਂ ਜੇਲ੍ਹ ਦੇ ਵਿੱਚ ਆਏ ਹੋਏ ਆ ਭਰਾਵਾਂ ਨੂੰ ਰੱਖੜੀ ਬੰਨਣ ਵਾਸਤੇ।
ਕਿਹੜੀ ਕਿਹੜੀ ਜਗ੍ਹਾ ਤੇ ਆਏ ਹੋ?
ਅਸੀਂ ਪਟਿਆਲਾ।
ਪਟਿਆਲਾ ਕੇਂਦਰੀ ਜੇਲ੍ਹ ਦੇ ਵਿੱਚ।
ਕੇਂਦਰ ਜੇਲ੍ਹ ਦੇ ਵਿੱਚ।
ਤੇ ਕਿਸ ਤਰ੍ਹਾਂ ਦੇਖ ਰਹੇ ਹੋ ਅੱਜ ਰੱਖੜੀ ਦੇ ਤਿਉਹਾਰ ਦੇ ਵਿੱਚ, ਕਿਉਂਕਿ ਰਸ਼ ਵੀ ਕਾਫੀ ਜ਼ਿਆਦਾ ਹੋਇਆ ਪਿਆ ਹੈ ਤੇ ਦੇਖਣ ਨੂੰ ਮਿਲ ਰਿਹਾ ਹੈ?
ਹਾਂਜੀ, ਸਾਨੂੰ ਵੀ ਭੈਣਾਂ ਨੂੰ ਮੌਕਾ ਮਿਲਣ ਡਿਆ ਸਰਕਾਰ ਵੱਲੋਂ ਵੀ ਅੰਦਰ ਰੱਖੜੀ ਬੰਨਣ ਦਾ। ਅਸੀਂ ਇੰਨੇ 'ਚ ਹੀ ਖੁਸ਼ ਹਾਂ ਵੀ ਸਾਨੂੰ ਅੰਦਰ ਰੱਖੜੀ ਬਣਾਈ ਜਾ ਰਹੀ ਹੈ।
ਤੇ ਖੁਸ਼ੀ ਇੱਕ ਅਲੱਗ ਹੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਹਾਂ
ਹਾਂਜੀ, ਲੱਗ ਹੀ ਹੋਣ
ਸਿਕਿਉਰਿਟੀ ਦੀ ਗੱਲ ਕਰੀਏ, ਕਿੱਦਾਂ ਦੇ ਬੰਦੋਬਸਤ ਕੀਤੇ ਗਏ ਜੇਲ੍ਹ ਪ੍ਰਸ਼ਾਸਨ ਵੱਲੋਂ?
ਨਹੀਂ ਜੀ, ਬਹੁਤ ਵਧੀਆ ਹੈ ਜੀ। ਕੋਈ ਸਿਕਿਉਰਿਟੀ ਦੀ ਬੰਦਸ਼ ਨਹੀਂ, ਕੋਈ ਕੁਛ ਨਹੀਂ, ਮਿਲਾ ਰਹੇ ਨੇ ਸਾਨੂੰ। ਅਸੀਂ ਜਿਵੇਂ ਕਹਿ ਰਹੇ ਹਾਂ, ਪਿਆਰ ਨਾਲ ਗੱਲ ਕਰਕੇ ਸਾਨੂੰ ਮਿਲਾ ਰਹੇ ਨੇ।
ਕਿੱਦਾਂ ਦਾ ਕਦਮ ਲੱਗਦਾ ਸਰਕਾਰ ਵੱਲੋਂ ਵੀ ਇੱਕ ਚਲੋ ਇੱਕ ਆਪਾਂ ਮੁਲਾਕਾਤ ਕਰਨ ਆਉਂਦੇ ਹਾਂ, ਦੂਜੇ ਪਾਸੇ ਇੱਕ ਰੱਖੜੀ ਵਾਲਾ ਤਿਉਹਾਰ ਦੇ ਮੁਲਾਕਾਤ ਕੀਤੀ ਹੈ?
ਹਾਂਜੀ, ਹੁਣ ਕੀ ਕਰੀਏ, ਮਜਬੂਰੀਆਂ ਨੂੰ ਬੈਠੇ ਹੋਏ ਨੇ ਅੰਦਰ, ਹਨਾ। ਹੁਣ ਮਿਲਣ ਤੇ ਆਣਾ ਹੀ ਹੈ ਸਾਨੂੰ। ਇੰਨੇ 'ਚ ਬਹੁਤ ਚਾਅ ਚੜ ਰਿਹਾ ਵੀ ਅਸੀਂ ਆਪਣੇ ਭੈਣ ਭਰਾਵਾਂ ਨੂੰ ਮਿਲ ਸਕਦੇ ਆ।
ਅੱਜ ਜਿਹੜਾ ਇਹ ਭੈਣ ਤੇ ਭਰਾ ਦਾ ਇੱਕ ਪਵਿੱਤਰ ਤਿਉਹਾਰ ਜਿਹੜਾ ਹੈਗਾ ਪੂਰੇ ਪੰਜਾਬ 'ਚ ਮਨਾਇਆ ਜਾ ਰਿਹਾ ਹੈ। ਇਸ ਨੂੰ ਦੇਖਦੇ ਹੋਏ ਪੰਜਾਬ ਸਰਕਾਰ ਤੇ ਮਾਨਯੋਗ ADGP ਸਾਹਿਬ ਸ਼੍ਰੀ ਅਰੁਣਪਾਲ ਜੀ ਦੀ ਦਿਸ਼ਾ ਨਿਰਦੇਸ਼ਾਂ ਤੇ ਅੱਜ ਅਸੀਂ ਜੇਲ੍ਹ ਦੇ ਅੰਦਰ ਬੰਦ ਬੰਦੀਆਂ ਦੀ ਵੀ ਭੈਣਾਂ ਦਾ ਜਿਹੜਾ ਹੈਗਾ, ਭੈਣਾਂ ਤੇ ਭਰਾ ਦਾ ਪਵਿੱਤਰ ਤਿਉਹਾਰ ਜਿਹੜਾ ਹੈਗਾ ਅਸੀਂ ਮਨਾ ਰਹੇ ਹਾਂ। ਉਹਨਾਂ ਨੂੰ ਸਪੈਸ਼ਲ ਅਸੀਂ ਜੇਲ੍ਹ ਦੇ ਅੰਦਰ ਬਿਠਾ ਕੇ ਪੂਰੇ ਅਦਬ ਨਾਲ ਉਹਨਾਂ ਨੂੰ ਮਿਲਾਇਆ ਜਾਊਗਾ ਤੇ ਸਾਨੂੰ ਉਮੀਦ ਹੈ ਵੀ ਅੱਜ ਘੱਟੋ ਘੱਟ ਸਾਡੇ ਕੋਲੇ 1000 ਦੇ ਕਰੀਬ ਮੁਲਾਕਾਤ ਜਿਹੜੀ ਹੈਗੀ ਆ, ਰੱਖੜੀ ਦਾ ਤਿਉਹਾਰ ਮਨਾਇਆ ਜਾਊਗਾ। ਜਿਨ੍ਹਾਂ ਦੇ ਬ੍ਰਦਰ ਬਾਹਰ ਹੈਗੇ ਆ, ਉਹ ਅੰਦਰ ਆ ਕੇ ਭੈਣਾਂ ਹੈਗੀਆਂ ਨੇ ਉਹਨਾਂ ਦੀ ਰੱਖੜੀ ਬੰਨ੍ਹ ਸਕਣਗੇ ਤੇ ਜਿਨ੍ਹਾਂ ਦੇ ਭੈਣਾਂ ਬਾਹਰ ਨੇ ਉਹ ਅੰਦਰ ਆ ਕੇ ਬੰਨ੍ਹ ਸਕਣਗੇ। ਇਹ ਇੱਕ ਵਿਸ਼ੇਸ਼ ਉਪਰਾਲਾ ਕੀਤਾ ਗਿਆ ਹੈ ਜੇਲ੍ਹ ਡਿਪਾਰਟਮੈਂਟ।
ਸਰ, ਜਿਸ ਤਰ੍ਹਾਂ ਕਿ ਮਿਠਾਈ ਵਗੈਰਾ ਭੈਣਾਂ ਲੈ ਕੇ ਆ ਰਹੀਆਂ, ਤੇ ਮਿਠਾਈ ਵਗੈਰਾ ਲਿਆ ਦਿੱਤੀ ਜਾ ਰਹੀ ਜਾਂ ਇੱਥੇ ਹੀ ਸਾਰਾ ਕੁਝ?
ਨਹੀਂ, ਉਹਨਾਂ ਨੂੰ ਮਠਿਆਈ ਦਾ ਪ੍ਰਬੰਧ ਅਸੀਂ ਇੱਥੇ ਹੀ ਕੀਤਾ, ਕਿਉਂਕਿ ਕੋਈ ਗਲਤ ਚੀਜ਼ ਨਾ ਆ ਜਾਵੇ, ਇਸ ਕਰਕੇ ਅਸੀਂ ਮਠਿਆਈ ਦਾ ਪ੍ਰਬੰਧ ਜਿਹੜਾ ਅਸੀਂ ਆਪ ਕੀਤਾ।
ਸਰ, ਸਿਕਿਉਰਿਟੀ ਨੂੰ ਲੈ ਕੇ ਕਿੱਦਾਂ ਦੇ ਬੰਦੋਬਸਤ ਕੀਤੇ ਗਏ?
ਸਿਕਿਉਰਿਟੀ ਨੂੰ ਲੈ ਕੇ ਅਸੀਂ ਦੋ ਬੈਰੀਗੇਡ ਬਣਾਏ ਗਏ ਆ ਤੇ ਉਹਨਾਂ ਨੂੰ ਦੇਖਦੇ ਹੋਏ ਇੱਕ ਅਸੀਂ ਸਿਰਫ ਭੈਣਾਂ ਨੂੰ ਅੰਦਰ ਲੈ ਕੇ ਆਵਾਂਗੇ ਤੇ ਦੂਜੀ ਬਾਕੀ ਦੀ ਮੁਲਾਕਾਤ ਬਾਹਰਲੇ ਪਾਸੇ।
ਹੁਣ ਤੱਕ ਕਿੰਨੀ ਐਂਟਰੀ ਹੋ ਚੁੱਕੀ ਹੈ ਸਰ?
ਹੁਣ ਤੱਕ 400 ਦੇ ਕਰੀਬ ਐਂਟਰੀ ਹੋ ਚੁੱਕੀ ਹੈ।